ਰਾਮ ਰਾਮ ਬਾਈ ਸਭੀ ਨੂੰ। ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਸੁਭਾਗਿਆ ਮਿਲਿਆ ਹੈ ਪੰਜਾਬ ਦੇ ਪਹਾੜੀਆਂ ਦੇ ਵਿੱਚ ਵਸੇ ਹੋਏ ਪਿੰਡ ਗੌਚਰ ਨਾਮਕ ਪਿੰਡ ਦੇ ਵਿੱਚ ਅਨੁਸ਼ਠਾਨ ਕਰਨ ਦਾ। ਸੁਖਵਿੰਦਰ ਸ਼ਾਸਤਰੀ ਜੀ ਨਾਲ ਅਨੁਸ਼ਠਾਨ ਤੇ ਆਏ ਹੋਏ ਆ। ਸੋ ਗਊਸ਼ਾਲਾ ਦੇ ਵਿੱਚ ਇਹ ਅਨੁਸ਼ਠਾਨ ਰੱਖਿਆ ਗਿਆ ਹੈ। ਅਤੀ ਪਵਿੱਤਰ ਸਥਾਨ ਗਊਸ਼ਾਲਾ ਨੂੰ ਮੰਨਿਆ ਗਿਆ ਹੈ। ਦੇਖ ਸਕਦੇ ਹੋ ਪਿੱਛੇ ਗਊਆਂ ਦੀ ਦੇਖਭਾਲ ਬਹੁਤ ਵਧੀਆ ਇਸ ਥਾਂ ਤੇ ਹੁੰਦੀ ਹੈ, ਫੁੱਲ ਸਫਾਈ ਰੱਖੀ ਜਾਂਦੀ ਹੈ। ਬਹੁਤ ਵਧੀਆ ਪਵਿੱਤਰ ਦੇਖਣਯੋਗ ਸਥਾਨ ਜੋ ਬਣਿਆ ਹੋਇਆ ਹੈ। ਪ੍ਰਭੂ ਦੀ ਕਿਰਪਾ ਦੇ ਨਾਲ ਐਸੇ ਪਵਿੱਤਰ ਸਥਾਨ ਤੇ ਜੋ ਅਨੁਸ਼ਠਾਨ ਕਰਨ ਦਾ ਸੁਭਾਗਿਆ ਪ੍ਰਾਪਤ ਹੋਇਆ ਹੈ। ਸੁਣਨ ਦੇ ਵਿੱਚ ਆਇਆ ਕਿ ਇਸ ਸਥਾਨ ਤੇ ਕੁਝ ਸਮੇਂ ਲਈ ਕੌਰਵ ਪਾਂਡਵ ਵੀ ਬਿਰਾਜਮਾਨ ਰਹੇ ਨੇ, ਰਹਿ ਕੇ ਗਏ ਨੇ, ਉਰੇ ਵਾਸ ਕਰਕੇ ਗਏ ਨੇ। ਸੋ ਉਸ ਥਾਂ ਤੇ ਇਹ ਗਊਸ਼ਾਲਾ ਬਣੀ ਹੋਈ ਹੈ, ਦੇਖ ਸਕਦੇ ਹੋ। ਸੋ ਸ਼ਾਸਤਰੀ ਔਰ ਪੂਰਨ ਵਿਪਰ ਮੰਡਲੀ ਜੋ ਇਸ ਥਾਂ ਤੇ ਬਿਰਾਜਮਾਨ ਨੇ। ਗਊਆਂ ਦੀ ਚਰਾਂਦ ਲਈ ਜੋ ਸਥਾਨ ਗਊਸ਼ਾਲਾ ਦੇ ਵਿੱਚ ਤਪੋਵਨ ਦੇ ਆਧਾਰ ਤੇ ਦੇਖ ਸਕਦੇ ਹੋ ਤੁਸੀਂ, ਵਧੀਆ ਬਹੁਤ ਖੁੱਲ੍ਹਾ ਸਥਾਨ ਆ ਗਊਆਂ ਦੀ ਫੇਰੀ ਲਈ ਪਰਬਤਾਂ ਦੇ ਵਿੱਚ ਅਤਿਅੰਤ ਸੁੰਦਰ ਸਥਾਨ ਆ। ਔਰ